ਸਤਿ ਸ਼੍ਰੀ ਅਕਾਲ ਦੋਸਤੋ, ਮੈਂ Charanjit Dehla। ਪਾਸਟਰ ਨੇ ਜੇਕਰ ਕੁਝ ਗਲਤ ਕੀਤਾ ਹੋਊਗਾ ਤਾਂ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ, ਆਪਾਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਯਾਰ ਮੈਨੂੰ ਤਾਂ ਇਸੇ ਗੱਲ ਦੀ ਚਿੰਤਾ ਹੈ ਬਸ ਵੀ ਜਿਹੜੀਆਂ ਉਹਨੇ ਭੂਤਾਂ, ਪ੍ਰੇਤ, ਚੜੇਲ, ਸ਼ੈਤਾਨ ਕਾਬੂ ਕਰਕੇ ਰੱਖੇ ਹੋਏ ਸੀ, ਯਾਰ ਉਹਨਾਂ ਦਾ ਹੁਣ ਕੀ ਬਣੂਗਾ? ਉਹ ਤਾਂ ਵਿਚਾਰੇ ਬੇਰੁਜ਼ਗਾਰ ਤੇ ਬੇਘਰ ਹੋ ਗਏ ਹੋਣੇ। ਸਾਰੀ ਰਾਤ ਮੈਂ ਇਸੇ ਟੈਨਸ਼ਨ ਦੇ ਵਿੱਚ ਰਿਹਾ ਤੇ ਮੈਂ ਸਵੇਰੇ ਉੱਠ ਕੇ ਉਹਦੇ ਨਾਲ ਰਹਿਣ ਵਾਲੇ ਇੱਕ ਸ਼ੈਤਾਨ ਨੂੰ ਫੋਨ ਲਾ ਲਿਆ। ਮੈਂ ਕਿਹਾ ਵੀਰੇ ਕੀ ਹਾਲ ਹੈ ਤੁਹਾਡਾ ਹੁਣ? ਕਹਿੰਦਾ ਭਾਈ ਕੋਈ ਹਾਲ ਨਹੀਂ, ਬੇਰੁਜ਼ਗਾਰ ਤੇ ਬੇਘਰ ਹੋ ਗਏ। ਸੋਡੇ ਵਰਗਿਆਂ ਨੂੰ ਤਾਂ ਮਿੰਟੂ ਮਨੁੱਖਤਾ ਦੀ ਸੇਵਾ ਵਾਲਾ ਵੀ ਸਾਂਭ ਲੈਂਦਾ, ਹੁਣ ਸਾਨੂੰ ਕੌਣ ਸਾਂਭੂਗਾ? ਅਸੀਂ ਤਾਂ ਯਾਰ ਕਹਿੰਦੇ ਪਿਤਾ ਜੀ ਨਾਲ ਪੱਕਾ ਜੁੜੇ ਹੋਏ ਸੀ, ਸਾਨੂੰ ਦੋਏ ਟਾਈਮਾਂ ਦਾ ਟੀ ਏ ਡੀ ਏ ਮਿਲਦਾ ਸੀ, ਵਧੀਆ ਸਾਡਾ ਗੁਜ਼ਾਰਾ ਚੱਲਦਾ ਸੀ, ਵਧੀਆ ਤਨਖਾਹ ਮਿਲਦੀ ਸੀ, ਕਿਸੇ ਦੇ ਸਰੀਰ 'ਚ ਸਾਨੂੰ ਵਾੜ ਦਿੰਦੇ ਸੀ, ਕਿਸੇ ਦੇ ਸਰੀਰ 'ਚੋਂ ਕੱਢ ਲੈਂਦੇ ਸੀ, ਸਾਡਾ ਚੰਗਾ ਚੱਲੀ ਜਾਂਦਾ ਸੀ ਵੀਰੇ ਯਾਰ। ਹੁਣ ਤਾਂ ਅਸੀਂ ਕਹਿੰਦਾ ਬੇਘਰ ਹੋ ਗਏ। ਪਹਿਲਾਂ ਚੱਲ ਕਹਿੰਦਾ ਪੁਰਾਣੇ ਜ਼ਮਾਨੇ 'ਚ ਅਸੀਂ ਟਾਈਮ ਬੇਟਾਈਮ ਸਿਵਿਆਂ 'ਚ ਵੀ ਰਾਤਾਂ ਕੱਟ ਲੈਂਦੇ ਹੁੰਦੇ ਸੀ, ਹੁਣ ਤਾਂ ਕਹਿੰਦਾ ਸਿਵੇ ਵੀ ਚਿੱਟੇ ਵਾਲਿਆਂ ਨੇ ਸਾਂਭ ਰੱਖੇ ਨੇ। ਉਹ ਕਹਿੰਦਾ ਕਿਸੇ ਟਾਈਮ ਸਾਡੀ ਫਿਕਸ ਪ੍ਰਾਪਰਟੀ ਹੁੰਦੀ ਸੀ, ਹੁਣ ਤਾਂ ਅਸੀਂ ਕਹਿੰਦਾ ਉੱਥੇ ਵੀ ਨਹੀਂ ਵੜ ਸਕਦੇ ਯਾਰ। ਪਹਿਲਾਂ ਕਹਿੰਦਾ ਲੋਕਾਂ ਨੂੰ ਸਾਡਾ ਡਰ ਹੁੰਦਾ ਸੀ, ਅਸੀਂ ਸਾਰਾ ਟੱਬਰ ਸ਼ਾਮ ਨੂੰ ਕਾਲਾ ਮੇਕਅਪ ਕਰਕੇ ਬਾਹਰ ਨਿਕਲਦੇ ਤੇ ਲੋਕ ਸਾਥੋਂ ਡਰਦੇ ਅੰਦਰ ਵੜ ਜਾਂਦੇ। ਹੁਣ ਤਾਂ ਯਾਰ ਕਹਿੰਦਾ ਸਾਡਾ ਡਰ ਹੀ ਨਹੀਂ ਰਿਹਾ ਲੋਕਾਂ ਨੂੰ, ਹੁਣ ਤਾਂ ਖੁਦ ਸਾਨੂੰ ਸੋਟੀ ਚੱਕ ਕੇ ਬਾਹਰ ਨਿਕਲਣਾ ਪੈਂਦਾ ਵੀ ਕੋਈ ਬੰਦਾ ਨਾ ਸਾਨੂੰ ਫੜ ਲੇ। ਬਹੁਤ ਬੁਰੇ ਹਾਲ ਨੇ ਕਹਿੰਦਾ ਭਰਾਵਾ, ਇੱਕ ਪਾਸੇ ਕਿਸੇ ਪਟਵਾਰੀ ਨੂੰ ਖੜਾ ਦੀ, ਇੱਕ ਪਾਸੇ ਕਹਿੰਦਾ ਮੈਨੂੰ ਸ਼ੈਤਾਨ ਨੂੰ ਖੜਾ ਦੀ, ਲੋਕ ਪਟਵਾਰੀ ਤੋਂ ਡਰਨਗੇ। ਪਹਿਲਾਂ ਵਾਲਾ ਤਾਂ ਹੁਣ ਯਾਰ ਕਹਿੰਦਾ ਪੰਜਾਬ ਹੀ ਨਹੀਂ ਰਿਹਾ ਤੁਹਾਡਾ। ਮੈਂ ਕਿਹਾ ਯਾਰ ਵੀਰੇ ਤੁਸੀਂ ਤਾਂ ਲੋਕਾਂ ਦੀਆਂ ਲੱਤਾਂ ਲੁੱਤਾਂ ਵੀ ਠੀਕ ਕਰਦੇ ਹੁੰਦੇ ਸੀ, ਤੈਨੂੰ ਤਾਂ ਸਾਂਭਣ ਵਾਲੇ ਬਹੁਤ ਲੱਖਾਂ ਲੋਕ ਮਿਲ ਜਾਣਗੇ। ਕਹਿੰਦਾ ਯਾਰ ਸਵਾਹ ਲੱਤਾਂ ਠੀਕ ਕਰਦੇ ਸੀ, ਮੇਰੀ ਤਾਂ ਆਪ ਲੱਤ 'ਚ ਰਾੜ ਪਿਆ ਹੋਇਆ। ਮੈਂ ਕਿਹਾ ਯਾਰ ਤੇਰੀ ਲੱਤ ਕਿਵੇਂ ਟੁੱਟ ਗਈ ਸੀ? ਕਹਿੰਦਾ ਯਾਰ ਜੇ ਲੋਕਾਂ ਦੇ ਕੰਮਾਂ 'ਚ ਅੜਾਵਾਂਗੇ ਟੁੱਟੂਗੀ ਉਹ। ਜਿਹੋ ਜਿਹਾ ਕਹਿੰਦਾ ਮੇਰਾ ਗੁਰੂ ਸੀ ਉਹੋ ਜਿਹਾ ਡਾਕਟਰ ਮਿਲ ਗਿਆ। ਟੁੱਟੀ ਹੋਈ ਲੱਤ ਲੈ ਕੇ ਮੈਂ ਡਾਕਟਰ ਕੋਲੇ ਗਿਆ, ਉਹ ਰਿਪੋਰਟ 'ਚ ਕਿਤੇ ਇਹ ਆਇਆ ਸੀ ਵੀ ਇਹਨੂੰ ਆਇਰਨ ਦੀ ਕਮੀ ਹੈ। ਡਾਕਟਰ ਨੇ ਮੇਰੇ ਰਾੜੇ ਪਾਤੀ, ਕਹਿੰਦਾ ਲੈ ਸਾਰੀ ਉਮਰ ਆਇਰਨ ਨਹੀਂ ਖਤਮ ਹੋਊਗਾ। ਇਹੋ ਜਿਹੇ ਕਹਿੰਦਾ ਹੁਣ ਸਾਨੂੰ ਡਾਕਟਰ ਮਿਲਦੇ ਨੇ। ਮੈਂ ਕਿਹਾ ਯਾਰ ਵੀਰੇ ਤੁਹਾਡੀ ਤਾਂ ਜਿਹੜੀ ਫੂਕ ਹੈ ਉਹ ਵੀ ਬਹੁਤ ਪਾਵਰਫੁਲ ਹੈ, ਬਹੁਤ ਕੰਮ ਕਰਦੀ ਹੈ, ਤੂੰ ਫੂਕ ਮਾਰ ਕੇ ਆਪਦਾ ਕੰਮ ਸੈੱਟ ਕਰ ਲੈ। ਕਹਿੰਦਾ ਵੀਰੇ ਫੂਕ ਤਾਂ ਜਿਹਨਾਂ ਦੀ ਵੱਜਦੀ ਸੀ ਕੱਲ੍ਹ ਉਹਨਾਂ ਦੀ ਵੀ ਖਤਮ ਹੋ ਗਈ। ਤੁਸੀਂ ਫਾਇਰ ਦੀ ਗੱਲ ਕਰਦੇ ਹੋ, ਹੁਣ ਤਾਂ ਮੂੰਹ ਚੋਂ ਸਾਡੇ ਚੋਂ ਧੂੰਆਂ ਵੀ ਨਹੀਂ ਨਿਕਲਦਾ। ਮੈਂ ਕਿਹਾ ਯਾਰ ਫਿਰ ਹੁਣ ਸਰਕਾਰਾਂ ਤੋਂ ਕੀ ਡਿਮਾਂਡ ਹੈ? ਕਹਿੰਦਾ ਵੀਰੇ ਤੁਹਾਡੇ ਰਾਹੀਂ ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇੱਕ ਤਾਂ ਸਾਡੇ ਵਾਸਤੇ ਗੋਸਟ ਲੈਂਡ ਬਣਾ ਦਿਓ।
ਇੱਕ ਸਾਡਾ ਕੋਈ ਟੀ ਏ ਡੀ ਏ ਸਾਨੂੰ ਭੱਤੇ ਦਿੱਤੇ ਜਾਣ ਤੇ ਸਾਡਾ ਇੱਕ ਆਧਾਰ ਕਾਰਡ ਬਣਾ ਦਿਓ ਤਾਂ ਕਿ ਅਸੀਂ ਕਿਸੇ ਦੇ ਵੀ ਸਰੀਰ 'ਚ ਵੜ ਜਾਈਏ, ਕਿਸੇ ਦੇ 'ਚ ਨਿਕਲ ਜਾਈਏ, ਸਾਡਾ ਕੋਈ ਕਿਰਾਇਆ ਭਾੜਾ ਨਾ ਲੱਗੇ। ਇੱਕ ਕਹਿੰਦਾ ਸਾਡੀ ਸਰਕਾਰ ਤੋਂ ਇਹ ਡਿਮਾਂਡ ਹੈ ਕਿ ਸਾਡਾ ਕੋਈ ਵੱਖਰਾ ਮੰਤਰਾਲਾ ਬਣਾ ਦਿਓ। ਹਰ ਇੱਕ ਪਾਰਟੀ 'ਚ ਕਹਿੰਦਾ ਲੁੱਚੇ ਲੰਡੇ ਕਮੀਨੇ ਤਰ੍ਹਾਂ ਦੇ ਬੰਦੇ ਹੁੰਦੇ ਨੇ ਤੇ ਉਹੋ ਜਿਹੇ ਬੰਦੇ ਨੂੰ ਸਾਡਾ ਮੰਤਰੀ ਬਣਾ ਦਿਓ।